ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸੋ ਸਾਰੇ ਆਪਣਾ ਆਪਣਾ ਸਹਿਯੋਗ ਕਰ ਰਹੇ ਆ, ਕੋਈ ਲੰਗਰ ਸੇਵਾ ਲਾ ਰਿਹਾ, ਕੋਈ ਕਿਤੇ ਸੇਵਾ ਕਰ ਰਿਹਾ। ਸੋ 21, 22, 23 ਤਰੀਕ ਨੂੰ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸਹਿਯੋਗ ਨਾਲ, ਮੁਸਲਿਮ ਸੁਸਾਇਟੀਆਂ ਦੇ ਸਹਿਯੋਗ ਨਾਲ ਤੇ ਪੰਜਾਬ ਸੋਸ਼ਲ ਸੁਸਾਇਟੀ ਵੱਲੋਂ ਜਿਹੜਾ ਸ਼ੇਖ ਫਰੀਦ ਵੋਕੇਸ਼ਨਲ ਸੈਂਟਰ ਦੇ ਵਿੱਚ ਫਰੀਦਕੋਟ ਹੰਸ ਬੁੱਕ ਡਿਪੂ ਦੇ ਨਾਲ, ਜਾਂ ਆਪਾਂ ਕਹਿ ਲਈਏ ਕਿ ਸੇਠੀ ਡੇਅਰੀ ਤੇ ਝੰਡਾ ਚੌਂਕ ਆ ਜਿਹੜਾ, ਉਹਦੇ ਬਿਲਕੁਲ ਸੈਂਟਰ ਦੇ ਵਿੱਚ ਫਰੀਦਕੋਟ ਜਿਹੜਾ ਉਹ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ। ਸੋ ਸਾਰੇ ਯੂਥ ਜਾਂ ਹੋਰ ਜਿੰਨੀਆਂ ਵੀ ਯੂਨੀਅਨਾਂ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰਿਆਂ ਨੇ ਵੱਧ ਚੜ੍ਹ ਕੇ ਜਿਹੜਾ ਇਹਦੇ ਵਿੱਚ ਹਿੱਸੇਦਾਰੀ ਪਾਉਣੀ ਆ 21, 22 ਤੇ 23 ਤਰੀਕ ਨੂੰ। 21 ਤਰੀਕ ਨੂੰ 9 ਵਜੇ, ਕੱਲ੍ਹ ਨੂੰ ਯਾਨੀ ਕਿ 9 ਵਜੇ ਸਵੇਰੇ ਜਿਹੜਾ ਇਹਦੀ ਸਟਾਰਟਿੰਗ ਜਿਹੜੀ ਆ ਹੋਣੀ ਆ ਬਲੱਡ ਡੋਨੇਸ਼ਨ ਕੈਂਪ ਦੀ। ਸੋ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਵੀ ਇਹ ਨਾ ਸੋਚੇ ਕਿ ਇਹ ਬਲੱਡ ਡੋਨੇਸ਼ਨ ਕੈਂਪ ਆ ਜਿਹੜਾ, ਇਹਦੇ ਵਿੱਚ ਐਂ ਕੋਈ ਹੋਰ ਪ੍ਰੋਬਲਮ ਕ੍ਰੀਏਟ ਹੋਊਗੀ। ਸੋ ਕੋਈ ਵੀ ਪ੍ਰੋਬਲਮ ਨਹੀਂ ਕ੍ਰੀਏਟ ਹੋਊਗੀ। ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਇਹਦੇ ਵਿੱਚ ਬਲੱਡ ਡੋਨੇਟ ਹੋਊਗਾ, ਉਹ ਸਾਰਾ ਦੇ ਸਾਰਾ ਸਰਕਾਰੀ ਹਸਪਤਾਲ ਦੇ ਵਿੱਚ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਤੁਹਾਨੂੰ ਜਿਹੜਾ ਬਲੱਡ ਡੋਨੇਸ਼ਨ ਕਰੂਗਾ, ਜੇ ਉਹਨਾਂ ਨੂੰ ਕੋਈ ਮੈਡੀਕਲ ਦੇ ਵਿੱਚ ਕਿਤੇ ਵੀ ਜਾਂ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਵੀ ਬਲੱਡ ਦੀ ਲੋੜ ਹੁੰਦੀ ਆ, ਤਾਂ ਆਪਾਂ ਉਹਨਾਂ ਨੂੰ ਬਲੱਡ ਵੀ ਮੁਹੱਈਆ ਕਰਵਾਵਾਂਗੇ ਐਮਰਜੈਂਸੀ ਦੇ ਵਿੱਚ ਜਿੱਥੇ ਵੀ ਉਹਨਾਂ ਨੂੰ ਲੋੜ ਆ। ਸੋ ਇਹ ਨਾ ਕਦੇ ਵੀ ਸੋਚਿਓ ਕਿ ਤੁਸੀਂ ਬਲੱਡ ਦੇ ਰਹੇ ਹੋ ਤਾਂ ਤੁਹਾਨੂੰ ਬਲੱਡ ਲੈਣ 'ਚ ਕੋਈ ਪ੍ਰੋਬਲਮ ਆਊਗੀ। ਸੋ ਬਲੱਡ ਡੋਨੇਟ ਕਰੋ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ। ਖਾਸ ਕਰਕੇ ਉੱਥੇ ਡੋਨੇਟ ਕਰੋ ਜਿੱਥੇ ਵੀ ਤੁਹਾਨੂੰ ਪਤਾ ਲੱਗਦਾ ਕਿ ਹਾਂ, ਇੱਥੇ ਕੋਈ ਧਾਂਦਲੀ ਨਹੀਂ ਹੁੰਦੀ, ਇੱਥੇ ਸਿਰਫ ਤੇ ਸਿਰਫ ਸੇਵਾ ਦੇ ਤੌਰ ਤੇ ਜਿਹੜਾ ਉਹ ਬਲੱਡ ਡੋਨੇਟ ਕੀਤਾ ਜਾਂਦਾ। ਸੋ ਸਾਰੇ ਯੂਥ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਬਲੱਡ ਡੋਨੇਟ ਕਰਕੇ ਫਰੀਦਕੋਟ ਸ਼ੇਖ ਫਰੀਦ ਵੋਕੇਸ਼ਨਲ ਸੈਂਟਰ ਵਿਖੇ ਆ ਕੇ ਸੋ ਬਲੱਡ ਡੋਨੇਟ ਕਰਕੇ ਸੇਵਾ ਕਰੋ। ਸੋ ਇਹ ਸੇਵਾ ਅਤੀ ਜ਼ਰੂਰੀ ਆ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਸੇਵਾ ਆਪਾਂ ਨੂੰ ਧਰਮ ਦੇ ਨਾਂ ਤੇ ਜਿਹੜੇ ਰਾਜਨੀਤੀ ਕਰਦੇ ਆ, ਉਹਨਾਂ ਦੇ ਮੂੰਹ ਤੇ ਚਪੇੜ ਮਾਰਦੀ ਆ, ਕਿਉਂਕਿ ਆਪਾਂ ਇਹ ਕਹਿ ਦਿੰਨੇ ਆ ਕਿ ਹਾਂ ਜੀ, ਉਹ ਫਲਾਣੇ ਧਰਮ ਦਾ, ਉਹ ਫਲਾਣੇ ਧਰਮ ਦਾ ਤੇ ਉਹ ਫਲਾਣੇ ਧਰਮ ਦਾ, ਪਰ ਜਦੋਂ ਬਲੱਡ ਦੀ ਗੱਲ ਆਉਂਦੀ ਆ, ਉਦੋਂ ਹਰੇਕ ਦੇ ਮੂੰਹ ਤੇ ਇੱਕੋ ਹੀ ਗੱਲ ਹੁੰਦੀ ਆ ਕਿ ਬਲੱਡ ਮਿਲ ਜੇ ਬਸ, ਜਿਹਦਾ ਮਰਜ਼ੀ ਮਿਲ ਜੇ, ਸਾਨੂੰ ਬਲੱਡ ਚਾਹੀਦਾ ਤੇ ਸਾਡਾ ਬੰਦਾ ਬਚ ਜੇ, ਸਾਡਾ ਮਰੀਜ਼ ਬਚ ਜੇ। ਸੋ ਉੱਥੇ ਆਪਾਂ ਨੂੰ ਸੋਚ ਲੈਣਾ ਚਾਹੀਦਾ ਕਿ ਪ੍ਰਮਾਤਮਾ ਵੀ ਹੈਗਾ, ਸਾਰਾ ਕੁਝ ਹੈਗਾ। ਸੋ ਆਪਾਂ ਬਲੱਡ ਦਾਨ ਕਰੀਏ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।